ਹੈਲੋ।
ਹੈਲੋ, ਕਿਵੇਂ ਮਨਪ੍ਰੀਤ?
ਠੀਕ ਹੈ ਮੰਮੀ ਜੀ, ਵਧੀਆ, ਤੁਸੀਂ ਦੱਸੋ?
ਠੀਕ ਹੈ ਜੀ, ਵਧੀਆ। ਕੀ ਬਣੀ ਜਾਂਦਾ?
ਬਸ ਕੁਛ ਹੀ ਨਹੀਂ, ਉਹ ਲੀੜੇ ਲੂੜੇ ਧੋ ਕੇ ਹਟੀ ਤੁਹਾਡੀ ਕੁੜੀ ਤਾਂ।
ਅੱਛਾ।
ਤੇ ਮੈਂ ਇੱਧਰ ਪਿਆ ਸੀਗਾ ਬੈੱਡਰੂਮ 'ਚ ਇਕੱਲੇ ਟੈਲੀਵਿਜ਼ਨ ਦੇਖੀ ਜਾਂਦਾ। ਹੁਣ ਤੁਹਾਡਾ ਫੋਨ ਆਇਆ ਤੇ ਮੈਂ ਟੀਵੀ ਬੰਦ ਕਰਤਾ।
ਹਮ।
ਮੈਂ ਚਲੋ ਮੰਮੀ ਦਾ ਫੋਨ ਆਇਆ, ਮੈਂ ਕੋਈ ਜ਼ਰੂਰੀ ਗੱਲਬਾਤ ਕਰ ਲਾਂਗੇ ਕੋਈ, ਹੈਂ।
ਉਹ ਤਾਂ ਸਹੀ ਹੈ, ਗੱਲਬਾਤ ਕਰਨ ਖਾਤਰ ਹੀ ਤੁਹਾਨੂੰ ਫੋਨ ਲਾਇਆ ਮੈਂ।
ਅੱਛਾ, ਹੋਰ ਠੀਕ ਰਹਿੰਦੇ ਹੋ ਤੁਸੀਂ? ਸਿਹਤਾਂ ਠੀਕ ਹੈ ਤੁਹਾਡੀਆਂ?
ਹਾਂਜੀ, ਠੀਕ ਹੈ, ਵਧੀਆ, ਆਪਣੇ ਸੁਣਾਓ?
ਬਸ ਠੀਕ ਹੈ। ਤੇ ਕਿਵੇਂ ਰਾਜਵੀਰ ਹੋਰ ਕਿਵੇਂ ਹੈ ਮੇਰੇ ਸਾਲੇ ਹੋਰੀ?
ਠੀਕ ਆ ਸਾਰੇ।
ਸਾਰੇ ਠੀਕ ਹੈ?
ਹਮ।
ਤੇ ਉਹ ਦੂਜੀ ਗੁਰਪ੍ਰੀਤ ਕਿਵੇਂ ਹੈਗੀ ਸਾਲੀ ਮੇਰੀ?
ਗੁਰਪ੍ਰੀਤ ਵੀ ਵਧੀਆ।
ਅੱਛਾ, ਤੇ ਤੁਸੀਂ ਕਿਵੇਂ ਹੋਗੇ?
ਮੇਰੀ ਤਾਂ ਮਾੜੀ ਹੈ।
ਮਾੜੇ ਨੂੰ ਤੁਹਾਡੇ ਕੀ ਹੋ ਗਿਆ?
ਲੈ ਹੋਣਾ ਕੀ ਹੈ, ਜੀ ਨਹੀਂ ਲੱਗਦਾ ਇਕੱਲੀ ਦਾ।
ਮੈਨੂੰ ਲੈ ਚੱਲ ਦੋ ਇੱਕ ਦੀ ਨਹੀਂ ਲੱਗਦਾ ਕੱਲੀ ਦਾ। ਹੁਣ ਜੀ ਦੇ ਕੱਲੀ ਦਾ ਲੱਗਣਾ ਕਿੱਥੇ ਹੈਗਾ ਮੰਮੀ, ਹੁਣ ਜਦੋਂ ਸਹੁਰਾ ਸਾਹਿਬ ਤਾਂ ਸਾਡੇ ਹੈ ਨਹੀਂ।
ਹੋਰ ਜੀ ਨਹੀਂ ਲੱਗਦਾ ਮੇਰਾ ਤਾਂ ਉਹਦਾ।
ਤੇ ਸਹੁਰਾ ਸਾਹਿਬ ਤਾਂ ਹੈ ਨਹੀਂ, ਫਿਰ ਜੀ ਤਾਂ ਫਿਰ ਔਖਾ ਹੀ ਹੋ ਜਾਂਦਾ ਨਾ। ਹੁਣ ਅੱਗੇ ਫਿਰ ਇੱਕ ਜੀਵਨ ਸਾਥੀ ਹੋਵੇ ਬੰਦੇ ਦਾ, ਚਲੋ ਫਿਰ ਤਾਂ ਚਲੋ ਟਾਈਮ ਟੱਪ ਵੀ ਜਾਂਦਾ।
ਹਮ।
ਹੈਂ?
ਉਹ ਤਾਂ ਹੈ।
ਹਾਂ।
ਤੁਸੀਂ ਕਦੋਂ ਆਉਣਾ ਮਿਲਣ?
ਮਿਲਣ ਹੁਣ ਇਹ ਆਊਗੀ ਨਾ ਰੱਖੜੀਆਂ ਬੰਨਣ ਵਾਸਤੇ।
ਅੱਛਾ।
ਹੂੰ।
ਤੁਸੀਂ ਨਹੀਂ ਆਉਂਦੇ ਕਿ?
ਮੈਂ ਛੱਡਣ ਤਾਂ ਆਊਂਗਾ।
ਫਿਰ ਉਸੇ ਪੈਰ ਪੁੱਠੇ ਜਾਓਗੇ?
ਹੈਂ?
ਉਸੇ ਪੈਰ ਪੁੱਠੇ ਜਾਓਗੇ ਕਿ?
ਉਹ ਤਾਂ ਤੁਹਾਡੇ 'ਚ ਹੈ ਵੀ ਤੁਸੀਂ ਮੈਨੂੰ ਸਾਨੂੰ ਜਵਾਈਆਂ ਨੂੰ ਝੇਲ ਸਕਦੇ ਹੋ ਤਾਂ ਫਿਰ ਰੁਕ ਜਾਂਗੇ, ਜੇ ਜਵਾਈਆਂ ਨੂੰ ਨਹੀਂ ਝੇਲ ਸਕਦੇ ਤਾਂ ਫਿਰ ਨਹੀਂ ਰੁਕ ਸਕਦੇ।
ਅਸੀਂ ਤਾਂ ਦੋਨਾਂ ਹੱਥਾਂ ਨਾਲ ਝੇਲੀਏ, ਤੁਸੀਂ ਰੁਕੋ ਤਾਂ ਸਹੀ।
ਤੁਸੀਂ ਕਿਵੇਂ ਝੇਲੋਗੇ ਮੈਨੂੰ ਇਹ ਦੱਸੋ?
ਝੇਲਾਂਗੇ ਕਿਵੇਂ?
ਹੈਂ?
ਜਿਵੇਂ ਝੇਲੀ ਦਾ ਹੁੰਦਾ ਉਵੇਂ ਝੇਲ ਲਾਂਗੇ।
ਅੱਛਾ ਕਿ
ਹਮ।
ਤੁਸੀਂ ਮੁਰਗਾ ਮਰਗਾ ਤਾਂ ਖਵਾਉਂਦੇ ਨਹੀਂ ਸਾਨੂੰ। ਹੈਂ?
ਮੁਰਗਾ ਮਰਗਾ ਖਵਾ ਦਿਆਂਗੇ।
ਕੁਛ ਨਹੀਂ ਖਵਾਉਂਦੇ ਤੁਸੀਂ, ਤੁਸੀਂ ਸਵਾਦ ਲੈਂਦੇ ਹੋ ਤੁਸੀਂ ਗੱਲਾਂ ਦੇ।
ਖਵਾ ਦਾਂਗੇ, ਤੁਸੀਂ ਖਾਣ ਵਾਲੇ ਬਣੋ।
ਹੈਂ?
ਖਾਣ ਵਾਲੇ ਬਣੋ ਜੀ, ਖਵਾ ਦਾਂਗੇ।
ਤੇ ਖਾਣ ਵਾਲੇ ਤਾਂ ਬਣ ਹੀ ਜਾਂਗੇ ਅਸੀਂ।
ਹਮ।
ਖਾਣ ਵਾਲੇ ਤਾਂ ਬਣ ਹੀ ਜਾਂਗੇ, ਪਰ ਤੁਸੀਂ ਖਵਾਉਂਦੇ ਕਿੱਥੇ ਹੋ ਤੁਸੀਂ? ਹੂੰ।
ਮੁਰਗਾ ਕੀ ਅਸੀਂ ਆਪ ਨੂੰ ਹੀ
ਕਹਿ ਦਿੰਦੇ ਉਦੋਂ ਕਹਿ ਦਿੰਦੇ ਤੁਹਾਡਾ ਨਾਮ ਲਿਆ ਵਾ ਸਰਸੇ ਵਾਲੇ ਬਾਬੇ ਦਾ। ਹੂੰ।
ਉਹ ਮਾਸ ਖਾਣ ਦਾ ਹੈਗਾ।
ਅੱਛਾ, ਤੇ ਮਾਸ ਖਾਣ ਦਾ ਹੀ ਹੈ, ਤੇ ਮਾਸ ਹੀ ਅਸੀਂ ਖਾਣਾ ਹੈ। ਮਾਸ ਮਾਸ ਦੇ ਪਿੱਛੇ ਤਾਂ ਸਾਰੀ ਦੁਨੀਆ ਤੁਰੀ ਫਿਰਦੀ ਹੈ। ਮਾਸ ਨਹੀਂ ਤਾਂ ਦੁਨੀਆ।
ਹਾਂ, ਉਹ ਮਾਸ ਨਹੀਂ ਨਾ ਖਵਾਉਣਾ।
ਹੋਰ ਕਿਹੜਾ ਮਾਸ ਖਵਾਉਣਾ ਤੁਸੀਂ?
ਅਸੀਂ ਤਾਂ ਸਾਦਾ ਖਾਣਾ।
ਕੀ ਆਖਿਆ?
ਹਮ।
ਇੱਕ ਮਿੰਟ, ਸੁਣਿਆ ਨਹੀਂ ਮੈਨੂੰ, ਮੇਰੇ ਤਾਂ ਪੈਰਾਂ ਥੱਲੇ ਜ਼ਮੀਨ ਖਿਸਕ ਗਈ। ਕੀ ਆਖਿਆ? ਹੈਲੋ।
ਅਸੀਂ ਤਾਂ ਸਾਡਾ ਮਾਸ।
ਸੋਡਾ ਮਾਸ ਖਵਾਉਣਾ ਹੈ? ਅੱਛਾ ਲੈ, ਸੱਸ ਤਾਂ ਤੱਤੀ ਹੋਈ ਫਿਰਦੀ ਆ ਓਏ, ਤੋਬਾ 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 ਤੋਬਾ। ਤਾਂ ਤੇਰੀ ਕੁੜੀ ਹੈ ਤਾਂ ਸਰੀ ਚੰਗੀ ਸੋਹਣੀ ਸੁਨੱਖੀ ਗੋਰੀ ਚਿੱਟੀ, ਮੈਂ ਤਾਂ ਖਾ ਹੀ ਲੈਂਦਾ ਮਾਸ, ਹੁਣ ਤੇਰੇ ਖਾ ਕੇ ਮੈਂ ਕੀ ਕਰਨਾ ਦੱਸੋ।
ਕੁੜੀ ਤਾਂ ਡੇਲੀ ਖਾਂਦੇ ਆ, ਮੇਰਾ ਅਕੇਲਾਪਨ ਦੂਰ ਨਹੀਂ ਕਰਦੇ ਕਿ ਤੁਸੀਂ ਆ ਕੇ।
ਅਕੇਲਾਪਨ ਦੂਰ ਵਾਲੀ ਗੱਲ ਸੁਣ, ਮੇਰੀ ਗੱਲ ਸੁਣ, ਤੁਸੀਂ ਇੱਥੇ ਆਓ, ਆਪਦੀ ਕੁੜੀ ਕੋਲੇ ਰਹੋ, ਤੁਸੀਂ ਆ ਕੇ ਗੱਲਾਂ ਬਾਤਾਂ ਕਰੋ ਤੇ ਫੇਰ ਹੀ ਤਾਂ ਇਕੱਲਾਪਨ ਦੂਰ ਹੋਊਗਾ।
ਜੀ ਮੈਂ ਤੁਹਾਡੇ ਨਾਲ ਹੀ ਕਰਨਾ ਹੋਵੇ ਇਕੱਲਾਪਨ ਦੂਰ ਫੇਰ।
ਕਿਵੇਂ ਕਰਨਾ ਮੇਰੇ ਨਾਲ ਇਕੱਲਾਪਨ ਦੂਰ, ਮੈਨੂੰ ਇਹ ਦੱਸ।
ਹੋਰ ਤੁਸੀਂ ਆ ਜਾਓ, ਤੁਹਾਡੇ ਨਾਲ ਸੋਹਣਾ ਮੈਂ।
ਹੈਂ?
ਤੁਹਾਡੇ ਨਾਲ ਸੋਹਣਾ, ਤੁਹਾਡੇ ਨਾਲ ਇੰਜੋਏ ਕਰਨਾ ਹੈ।
ਤੇਰੀ ਕੁੜੀ ਨੂੰ ਪਤਾ ਲੱਗ ਗਿਆ ਨਾ, ਤੇ ਨਾਲੇ ਤਾਂ ਜਵਾਕ ਛੱਡ ਜੂਗੀ ਇੱਥੇ ਮੇਰੇ ਕੋਲੇ ਤੇ ਭੱਜ ਜੂਗੀ ਇੱਥੇ, ਤੇ ਫਿਰ ਮੁੜ ਕੇ ਤੂੰ ਵੀ ਨਹੀਂ ਖੜਨਾ, ਤੂੰ ਵੀ ਆਪਦੀ ਕੁੜੀ ਕੰਨੀ ਹੋ ਜਾਏਗੀ ਮਿੰਟ 'ਚ।
ਖੜ ਜੂੰਗੀ ਮੈਂ, ਖੜ ਜੂੰਗੀ ਤੁਹਾਡੇ ਕੋਲ, ਠੀਕ ਹੈ।
ਕੁਛ ਨਹੀਂ ਖੜਦੀ ਤੂੰ, ਪਤਾ ਹੈ ਖੜਦੀ ਹੈ। ਹੈਂ?
ਕਿਉਂ ਨਹੀਂ ਖੜਦੀ? ਤੁਸੀਂ ਰੱਖੋ ਤਾਂ ਸਹੀ, ਅਜਮਾਓ ਤਾਂ ਸਹੀ।
ਕੀ ਕੀ ਨਾਲ ਕਿਵੇਂ ਖੜ ਜਾਓ?
ਨਾਲ ਹੀ ਖੜੂੰਗੀ, ਤੁਹਾਡੇ ਨਾਲ ਰਹੂੰਗੀ ਜਦੋਂ ਮੈਂ।
ਅੱਛਾ ਕਿ ਦੇਖ ਲੈ ਕੰਮ ਹੁਣ ਨਾ ਰਿਸਕ ਜਿਹੇ ਵਾਲਾ ਕੰਮ ਹੈਗਾ, ਦੇਖੋ ਚੀਜ਼ ਤਾਂ ਤੂੰ ਵੀ ਘੈਂਟ ਹੀ ਪਈ ਐ, ਐਵੇਂ ਕੋਈ ਮਾੜੀ ਤਾਂ ਹੈ ਨੀ ਗੀ।
ਤਾਂ ਹੀ ਤਾਂ ਤੈਨੂੰ ਜਵਾਈ ਭਾਲਿਆ ਮੈਂ।
ਅੱਛਾ, ਤੂੰ ਮੈਨੂੰ ਵੇਖ ਕੇ ਕੁੜੀ ਦਾ ਰਿਸ਼ਤਾ ਦਿੱਤਾ ਹੈ?
ਹੋਰ ਵੇਖ ਕੇ ਰਿਸ਼ਤਾ ਦਿੱਤਾ, ਐਂ ਤਾਂ ਆਉਣੀ ਜਾਣੀ ਨਹੀਂ ਬਣਨੀ ਸੀਗੀ।
ਹੈਂ? ਅੱਛਾ, ਤੇ ਤੈਨੂੰ ਕਿਵੇਂ ਪਸੰਦ ਕਰ ਲਿਆ ਵੀ ਮੈਨੂੰ?
ਮੈਨੂੰ ਪਸੰਦ ਆ, ਮੇਰੀ ਕੁੜੀ ਨੂੰ ਤਾਂ ਮੈਨੂੰ ਪਸੰਦ ਆ, ਤਾਂ ਫਿਰ ਮਤਲਬ ਮੈਂ ਹੀ ਕਰਨਾ।
ਕੁੜੀ ਨੂੰ ਤਾਂ ਪਸੰਦ ਆ, ਕੁੜੀ ਤਾਂ ਪੂਰੇ ਐ ਪੂਰੇ ਝਟਕੇ ਮਾਰ ਮਾਰ ਕੇ ਕਰਦੀ ਹੈ ਕੰਮ ਸਾਰਾ। ਕੀ ਗੱਲ ਕਰਦੀ ਤੂੰ?
ਅੱਛਾ।
ਉਹ ਤਾਂ ਉੱਤੇ, ਮੈਂ ਪਤਾ ਕਿ ਮੈਂ ਪੈ ਜਾਣਾ ਥੱਲੇ, ਮੇਰੀ ਗੱਲ ਸੁਣ, ਤੇ ਉਹ ਆ ਜਾਂਦੀ ਉੱਤੇ, ਤੇ ਲੱਕ ਕੋਲੋਂ ਜਦੋਂ ਝਟਕੇ ਮਾਰਦੀ ਹੈ ਨਾ ਜਦੋਂ,
ਉਹ ਤਾਂ ਫਿਰ ਹੂੰ। ਹੂੰ। ਹੂੰ।
ਉਹ ਤਾਂ ਸਵਾਦ ਹੀ ਲਿਆ ਦਿੰਦੀ ਹੈ।
ਹਾਂਜੀ।
ਹੋਰ ਕੀ ਤਾਂ ਗਿਣ ਗਿਣ ਕੇ ਪਤਾ ਕੀ ਕਹਿੰਦੀ, ਗਿਣ ਕੇ ਗਿਣ ਕੇ ਕਹਿੰਦੀ ਹੈ ਪਹਿਲਾਂ ਉੱਤੇ ਆ ਜਾਊਗੀ।
ਉਹ ਤਾਂ ਉਹ ਤਾਂ ਠੀਕ ਗੱਲ। ਹੂੰ।
ਮੇਰੀ ਗੱਲ ਸੁਣ, ਜੇ ਮੈਂ ਥੱਲੇ ਪਿਆ ਹੁੰਦਾ ਐਵੇਂ ਤੇ ਉਹ ਉੱਤੇ ਆ ਜਾਂਦੀ ਹੈ ਤੇ ਕਹਿੰਦੀ ਹੈ ਵੀ ਓਨਾ ਚਿਰ ਤੁਸੀਂ ਰੁਕਣਾ ਨਹੀਂ ਆ, ਮੈਂ 100 ਝਟਕੇ ਮਾਰੂੰਗੀ ਗਿਣ ਕੇ ਗਿਣ ਕੇ।
ਹੂੰ।
100 ਝਟਕੇ ਮਾਰਦੀ ਹੈ, 1 2 3 4 ਐਂ ਕਰਕੇ।
ਅੱਛਾ, ਨਾਲੇ ਗਿਣਦੀ ਵੀ ਹੈ ਕਿ?
ਗਿਣਦੀ ਵੀ ਹੈ ਤੇ 100 ਝਟਕੇ ਪੂਰੇ ਹੋ ਜਾਂਦੇ, ਫਿਰ ਕਹਿੰਦੀ 100 ਝਟਕੇ ਤੁਸੀਂ ਮਾਰੋ, ਫਿਰ 100 ਮੈਂ ਮਾਰਦਾ। ਫਿਰ ਉਸ ਤੋਂ ਬਾਅਦ 50 ਕੁ ਝਟਕੇ ਫਿਰ ਉਹ ਮਾਰਦੀ ਹੈ।
ਹੂੰ।
ਮਤਲਬ ਇਹ ਜਿਹੀਆਂ ਗੱਲਾਂ ਸੁਣ ਕੇ ਜੀ ਕਰਨ ਲੱਗ ਗਿਆ ਹੋਣਾ ਤੁਹਾਡਾ ਵੀ।
ਜੀ ਤਾਂ ਨਹੀਂ ਕਰਦਾ, ਤੁਸੀਂ ਆਉਂਗੇ ਫੇਰ ਹੀ ਜੀ ਕਰੂਗਾ, ਮੇਰੇ ਕੋਲੇ ਆਓ ਤੁਸੀਂ ਇੱਕ ਵਾਰੀ।
ਮੈਂ ਤਾਂ ਤਿਆਰ ਹਾਂ, ਚਲੋ ਤੂੰ ਇਹ ਗੱਲ ਕਰ, ਧਿਆਨ ਤੂੰ ਰੱਖਣਾ ਹੈਗਾ, ਠੀਕ ਹੈ ਨਾ?
ਕੋਈ ਨੀ।
ਮੈਨੂੰ ਤਾਂ ਵੈਸੇ ਵੀ ਹੁਣ ਪੁਰਾਣੀਆਂ ਗੱਡੀਆਂ ਬਹੁਤ ਪਸੰਦ ਆ ਅੱਜ ਕੱਲ੍ਹ ਮੈਂ।
ਹਾਂਜੀ।
ਹੋਰ ਧਿਆਨ ਤੁਸੀਂ ਰੱਖਣਾ, ਠੀਕ ਹੈ?
ਠੀਕ ਹੈ।
ਠੀਕ ਹੈ, ਚੰਗਾ ਫਿਰ ਮੈਂ ਫੋਨ ਕਰ ਦੂੰਗਾ।
ਠੀਕ।